ਉਹ ਦੇਖ ਕਿੱਦਾਂ ਸਵਾਹ ਚ ਹੱਥ ਮਾਰਨ ਲੱਗਾ ਆ।
ਬਾਲ ਤੇਰੀ ਕਿੱਥੇ ਪਈ? ਚਲਾਕ ਕਿੰਨਾ ਆ।
ਲੱਗਾ ਸਵਾਹ ਚ ਹੱਥ ਮਾਰਨੇ ਆ। ਚੱਕ ਬਾਲ, ਚੱਕ। ਬਹੁਤ ਖਰਾਬ ਬੰਦਾ ਇਹ। ਠੰਡ ਬਹੁਤ ਹੋਈ ਪਈ ਆ। ਕੰਮ ਵੀ ਨਹੀਂ ਮਿਲਦਾ ਕੋਈ, ਵਿਹਲੇ ਬੈਠੇ ਵਾਂ, ਨਾ ਪਲੰਬਰ ਦਾ ਮਿਲਦਾ, ਨਾ ਮਿਸਤਰੀ ਕੋਈ ਜਾਂਦਾ ਹੁਣ।
ਆ ਮੇਖਾਂ ਦੇਖੋ ਇਹ ਫੱਟੇ।
ਕਿਹੜੇ ਚ ਆ?
ਇੱਥੇ ਆ ਕਿਤੇ ਲੱਭਣ ਵਾਲੀ ਆ, ਉੱਤੇ ਦੇਖੋ ਤਾਂ।
ਇਹ ਚ ਰੇਤਾ ਆ। ਆਹ ਹੀ ਆ। ਕੀ ਕਰਾਂ ਉਹ? ਕੀ ਕਰਾਂ ਇਹਦਾ? ਕੀ ਕਰਾਂ ਇਹਨੂੰ?
ਡੱਬੇ ਵਿੱਚ ਪਾਉਣੀ ਆ।
ਕਿਹੜੇ ਡੱਬੇ ਚ ਪਾਉਣੀ? ਇੱਥੇ ਰੱਖ ਦਿੰਦਾ, ਤੂੰ ਕੱਢ ਕੇ ਪਾ ਲਈ ਫੇਰ ਆਪੇ। ਮਿੱਟੀ ਲਾਉਣੀ ਆ ਕਹਿੰਦੀ।
ਉਦਾਂ ਹੀ ਪੋਚਾ ਜਿਹਾ ਫੇਰਨਾ। ਉਦਣ ਮੈਂ ਨਾ ਤੂੜੀ ਤੋਂ ਬਿਨਾਂ ਲਾਤੀ ਸੀ, ਇਹ ਤਾਂ ਪੇਪੜੀਆਂ ਜਿਹੀਆਂ ਬਣੀਆਂ ਆ ਉਦਣ ਦੀਆਂ, ਇੱਦਾਂ ਹੀ ਪਿਆ ਚੁੱਲ੍ਹਾ।
ਉਦਾਂ ਤਾਂ ਸਹੀ ਲੱਗਦਾ ਚੁੱਲ੍ਹਾ ਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਤੇ ਟਾਈਮ 10 ਵੱਜ ਗਏ ਅੱਜ, ਤੇ ਆਪਾਂ ਕੰਮ ਕਾਰ ਤਾਂ ਨਿਬੇੜ ਲਏ ਆ, ਬਸ ਬਾਥਰੂਮ ਰਹਿ ਗਏ ਆ ਧੋਣ ਵਾਲੇ। ਹੁਣ ਨਾ ਪੈਰਾਂ ਨਾਲ ਰੇਤਾ ਜਾਂ ਮਿੱਟੀ ਬਹੁਤ ਜਾਂਦੀ ਬਾਥਰੂਮ 'ਚ, ਕਿਉਂਕਿ ਸੁੱਕਦੇ ਹੈ ਨਹੀਂ ਗੇ, ਗਿੱਲੇ ਹੀ ਰਹਿੰਦੇ ਆ। ਇਸ ਕਰਕੇ ਇੱਥੋਂ ਮੈਂ ਝਾੜੂ ਵਗੈਰਾ ਸਾਰਾ ਫੇਰ ਤਾਂ ਲਿਆ ਆ, ਚੁੱਲ੍ਹੇ ਦੇ ਆਲੇ ਦੁਆਲੇ ਸਾਫ਼ ਕਰ ਲਿਆ ਆ। ਕੱਪੜੇ ਅੱਜ ਆਪਣੇ ਇੰਨੇ ਕੁ ਸੀਗੇ ਤਾਂ ਮੈਂ ਧੋ ਲਏ ਆ, ਤੇ ਦੁੱਧ ਉਬਾਲਣਾ ਸੀ ਉਹ ਉਬਾਲ ਲਿਆ ਆ। ਰਸੋਈ ਦੀ ਸਾਰੀ ਸਾਫ਼ ਸਫਾਈ ਕਰ ਦਿੱਤੀ ਆ, ਭਾਂਡੇ ਵਗੈਰਾ ਸਾਰੇ ਧੋ ਕੇ। ਤੇ ਆਹ ਸਵੇਰੇ ਨਾ ਮੰਮੀ ਨੇ ਮੱਖਣੀ ਕੱਢੀ ਸੀਗੀ ਮਲਾਈ। ਹੁਣ ਏਦਾਂ ਮੰਮੀ ਜਾਗ ਨਹੀਂ ਲਾਉਂਦੇ ਹੈਗੇ, ਉੱਦਾਂ ਹੀ ਗਰਮ ਪਾਣੀ ਕਰਕੇ ਨਾ ਉਹਦੇ ਵਿੱਚ ਮਲਾਈ ਦੇ ਵਿੱਚੋਂ ਮੱਖਣੀ ਕੱਢ ਲੈਂਦੇ ਆ। ਤੇ ਇਹ ਬਸ ਰਹਿੰਦੀ ਆ ਕਾਰਨੇ ਵਾਲੀ, ਤੇ ਘੇ ਬਣਾਉਣਾ ਆ। ਤੇ ਬਾਕੀ ਆਪਾਂ ਹੁਣ ਪਹਿਲਾਂ ਮੈਂ ਬਾਥਰੂਮ ਧੋਵਾਂ, ਫੇਰ ਚੁੱਲ੍ਹੇ ਨੂੰ ਪੋਚਾ ਜਿਹਾ ਫੇਰਦੀ ਆ। ਤਾਂ ਫਿਰ ਮੈਂ ਇਹਦੇ ਦੁਆਲੇ ਹੁੰਦੀ ਆ ਕਿ ਉਹ ਕਰਦੀ ਆ, ਫਿਰ ਆਪਾਂ ਵਿਹਲੇ ਹੀ ਆ। ਬਸ ਅੰਦਰ ਉਹ ਕੱਪੜੇ ਚੱਕਣ ਵਾਲੇ ਰਹਿ ਗਏ, ਸਮਰ ਦੇ ਹੀ ਪਏ ਆ ਅੰਦਰ, ਤੇ ਉਹੀ ਚੱਕਣੇ ਆ। ਰਜਾਈਆਂ, ਰਜਾਈ ਤਾਂ ਨਹੀਂ ਚੱਕ ਹੋਣੀ ਹੈਗੀ, ਇਹ ਸਮਰ ਦੇ ਪਾਪਾ ਘਰੇ ਹੀ ਆ, ਕਿਉਂਕਿ ਇਹ ਫਿਰ ਮਿੰਟ ਕੁ ਬਾਅਦ ਰਜਾਈ 'ਚੋਂ ਕਦੀ ਬਹਿੰਦੇ ਆ, ਕਦੀ ਉੱਠਦੇ ਆ। ਤੇ ਬਾਕੀ ਆਹ ਵਾਲਾ ਪਤੀਲਾ ਹੁਣ ਆਪਾਂ ਮਾਂਜ ਕੇ ਰੱਖ ਦਾਂਗੇ, ਇਹ 'ਚ ਪਾਣੀ ਪੂਣੀ ਗਰਮ ਕਰਦੇ ਸੀਗੇ, ਤੇ ਹੁਣ ਤਾਂ ਗੀਜ਼ਰ ਲੱਗ ਗਿਆ ਆ, ਕਿਸੇ ਵੇਲੇ ਲੋੜ ਪੈਣੀ ਜੇ ਇਹਦੀ ਪਈ ਤਾਂ ਪਤੀਲੇ ਦੀ। ਅੱਵਲ ਤਾਂ ਮੈਂ ਇਹਨੂੰ ਮਾਂਜ ਕੇ ਹੁਣ ਰੱਖ ਦਿੰਨੀ ਆ। ਇੰਨੇ ਕੁ ਆਪਣੇ ਕੰਮ ਕਾਰ ਰਹਿ ਗਏ ਤੇ ਟਾਈਮ 10 ਵੱਜ ਗਏ ਆ, 11 ਕੁ ਵੱਜ ਜਾਣੇ ਆ ਵਿਹਲੇ ਹੁੰਦਿਆਂ ਨੂੰ। ਜਾਂ ਨੂੰ ਫਿਰ ਦੁਪਹਿਰ ਦਾ ਦੇਖਣਾ ਆ ਕੀ ਬਣਾਉਣਾ, ਦਾਲ ਸਬਜ਼ੀ ਹੈ ਨੀ ਗੀ ਕੋਈ। ਤੇ ਸਮਰ ਵੀ ਨਹੀਂ ਸੌਂਦਾ ਹੀ ਨਹੀਂ ਹੁਣ ਇਹ, ਬਸ ਇੱਦਾਂ ਹੀ ਤੁਰਿਆ ਫਿਰਦਾ ਰਹਿੰਦਾ, ਬੂਟ ਪਾਏ ਨੀ ਗੇ। ਫਿਰ ਮੈਂ ਦੋ ਜੋੜੇ ਪਾ ਤੇ ਇਹਦੇ ਜਰਾਬਾਂ ਦੇ, ਤੇ ਮੈਂ ਕਿਹਾ ਚੱਲ ਤੁਰਿਆ ਫਿਰ। ਆਹੀ ਟੋਪੀ ਲੈਂਦਾ ਇਹ, ਆਹ ਵਾਲੀ, ਵਾਂਢੇ ਜਾਣ ਨੂੰ ਵੀ ਇਹੀ, ਤਾਂ ਘਰੇ ਵੀ, ਕਿਉਂਕਿ ਇਹ ਵਾਲੀ ਇਹ ਲਾਉਂਦਾ ਨੀਗਾ, ਲੈ ਕੇ ਰੱਖਦਾ, ਪਤਾ ਨਹੀਂ ਜਿੱਦਾਂ ਮਤਲਬ ਇਹਨੂੰ ਸਹੀ ਜਿਹਾ ਲੱਗਦਾ ਇਹਦੇ ਵਿੱਚ। ਬਾਕੀ ਟੋਪੀਆਂ ਨਾਲੇ ਹੀ ਲਾਹ ਦਿੰਦਾ ਆ। ਤੇ ਮੈਂ ਦੇਖਦੀ ਸੀਗੀ, ਮੈਂ ਕਿਹਾ ਇੱਦਾਂ ਦੀ ਟੋਪੀ ਇਹਨੂੰ ਹੋਰ ਲੈ ਕੇ ਦਵਾਂ, ਪਰ ਮੈਨੂੰ ਕਿਤੇ ਦਿਸੀ ਨਹੀਂ। ਉਹ ਥੋੜ੍ਹੀਆਂ ਟੈਟ ਟੈਟ ਜਿਹੀ ਸੀਗੀ, ਇੱਕ ਦੇਖੀ ਤਾਂ ਸੀਗੀ, ਇੱਦਾਂ ਦੀ ਮਿਲ ਜਾਵੇ ਹੁਣ ਲੈਂਦੇ ਆ, ਕੋਈ ਨਹੀਂ ਦੇਖਦੀ ਆ ਕਿਤੇ ਜਾਣ ਆਉਣ ਨੂੰ ਹਨਾ, ਨਵੀਂ ਟੋਪੀ ਰੱਖ ਲਵਾਂ। ਤੇ ਚਲੋ ਜੀ, ਇੱਦਾਂ ਤੁਸੀਂ ਸਾਡੇ ਵਲੌਗ ਦੇ ਨਾਲ ਬਣੇ ਰਹੋ, ਤੇ ਆਪਾਂ ਕੰਮ ਕਾਰ ਹੁਣ ਆਹ ਵਾਲੇ ਕਰ ਲਈਏ। ਨੇ ਨੇ ਉਹਨੇ ਥੱਕ ਜਾਣਾ, ਉਹਨੂੰ ਘੁਮਾਈ ਜਾਂਦੇ ਆ।
ਹਾਂਜੀ, ਲਓ ਜੀ, ਆਪਾਂ ਕੰਮ ਕਾਰ ਸਾਰੇ ਨਿਬੇੜ ਲਏ ਸੀਗੇ ਤੇ ਹੁਣ ਮੈਂ ਇੱਥੇ ਲੱਗੀ ਸੀਗੀ ਆਹ ਮੱਖਣੀ ਤਾੜਨ ਤੇ ਘੇ ਬਣਾਵਾਂਗੇ ਇਹਦਾ। ਅੱਜ ਉਹ ਹੈ ਨਹੀਂ ਸੀਗਾ ਘੇ, ਦਾਲ ਦੂਲ ਚ ਵੀ ਪਾਉਣ ਨੂੰ ਹੈ ਨੀਗਾ। ਏਦਾਂ ਉਬਲਦਾ ਰਹਿੰਦਾ, ਪਹਿਲਾਂ ਦੇਖਣਾ ਪੈਂਦਾ। ਇੱਧਰ ਮੈਂ ਚਾਹ ਬਣਾਈ ਆਪਣੇ ਲਈ ਤੇ ਸਮਰ ਦੇ ਪਾਪਾ ਕਹਿੰਦੇ ਮੈਂ ਨਹੀਂ ਪੀਣੀ ਹੈਗੀ। ਹਾਂਜੀ, ਲਓ ਜੀ, ਇੱਧਰ ਆਪਣੀ ਬਣਦੀ ਪਈ ਆ ਮੈਗੀ।
ਗਰਮ। ਮੈਗੀ ਰੋਟੀ ਮੈਂ ਬਣਾ ਲਈ ਆ ਤੇ ਘੇ ਵੀ ਆਪਣਾ ਬਣ ਗਿਆ ਸੀਗਾ ਤੇ ਭਾਂਡੇ ਵਗੈਰਾ ਆਪਾਂ ਸਾਰੇ ਧੋ ਲਏ ਆ। ਬਸ ਹੁਣ ਰੋਟੀ ਖਾਣੀ ਆ, ਫਿਰ ਥੋੜਾ ਟਾਈਮ ਆਪਾਂ ਵਿਹਲੇ ਆ ਤੇ ਫਿਰ ਤਾਂ ਸ਼ਾਮ ਨੂੰ 4 ਵਜੇ ਸ਼ੁਰੂ ਹੋਣਾ ਆ ਸ਼ਾਮ ਦੇ ਕੰਮਾਂ ਕਾਰਾਂ ਨੂੰ। ਤੇ ਸਮਰ ਦੇ ਪਾਪਾ ਨੇ ਵੀ ਮਾੜਾ ਜਿਹਾ ਪਿੰਡ ਹੀ ਜਾਣਾ ਆ ਕੰਮ ਕਰਨ, ਫਿਰ ਮੈਂ ਕਿਹਾ ਚਲੋ ਤੁਸੀਂ ਰੋਟੀ ਖਾ ਕੇ ਚੱਲ ਜਿਓ। ਤੇ ਆਹ ਮੁੰਡਾ ਸਾਡਾ ਟਿਕਦਾ ਨੀਗਾ, ਇਹ ਹੈ ਨਾ ਗੁੱਗੂ ਜਿਹਾ, ਉਹ ਬਾਹਰ ਜਾ ਕੇ ਆਉਂਦਾ ਆ, ਇਹਨੂੰ ਮਸੀਂ ਲੈ ਕਿੰਨੀ ਵਾਰ ਲੈ ਕੇ ਆਉਂਦਾ ਜਾ ਕੇ। ਸਕਰੀਨਸ਼ਾਟ ਲਿਆ ਹੋਇਆ। ਮੰਮੀ।